ਡਾਕਟਰ ਪਰਮਿੰਦਰ ਸਿੰਘ ਹੋਣਾਂ ਦਾ। ਉਹਦਾ ਨਾਮ ਹੈਗਾ ਬਸਤੀਵਾਦ, ਫਿਰਕਾ ਪ੍ਰਸਤੀ, ਰਾਸ਼ਟਰਵਾਦ, ਫਾਸ਼ੀਵਾਦ ਤੇ ਭਾਰਤੀ ਰਾਜ। ਇੰਡੀਅਨ ਸਟੇਟ ਸ਼ਬਦ ਵਰਤ ਰਹੇ ਨੇ ਉਹ। ਹੁਣ ਜਿਹੜੀ ਇੰਡੀਅਨ ਸਟੇਟ ਆ ਦੇ ਖਾਸੇ ਤੇ ਤਾਂ ਬਾਅਦ ਚ ਆਊਗਾ, ਅਖੀਰ ਚ। ਸ਼ੁਰੂ ਮੈਂ ਕਰ ਰਿਹਾ ਕਿ ਡਾਕਟਰ ਪਰਮਿੰਦਰ ਹੋਣਾਂ ਨੇ ਕੇਵਲ ਸੂਚਨਾਵਾਂ ਨਹੀਂ ਦਿੱਤੀਆਂ ਸਾਨੂੰ। ਇੱਕ ਤਾਂ ਹੁੰਦੀਆਂ ਨਾ ਕਿ ਜਿਵੇਂ ਅਤਰਜੀਤ ਵਾਲੇ ਲੇਖ ਵਿੱਚ ਬਹੁਤ ਸਾਰੀਆਂ ਸੂਚਨਾਵਾਂ ਨੇ, ਡਾਕਟਰ ਪਰਮਿੰਦਰ ਸਿੰਘ ਹੋਣਾਂ ਦੇ ਲੇਖ ਦੇ ਵਿੱਚ ਸੂਚਨਾਵਾਂ ਦੇ ਨਾਲ ਨਾਲ ਇੱਕ ਸਿਧਾਂਤਕੀ ਉਸਾਰੀ ਗਈ ਆ ਕਿ ਰਾਸ਼ਟਰਵਾਦ, ਫਿਰਕਾ ਪ੍ਰਸਤੀ ਤੇ ਨਾਲ ਦੀ ਨਾਲ ਨਸਲਵਾਦ, ਨਾਲ ਦੀ ਨਾਲ ਉਹ ਗੱਲ ਕਰਦੇ ਨੇ ਕਿ ਜਿਹਨੂੰ ਅਸੀਂ ਫਾਸ਼ੀਵਾਦੀ ਵਰਤਾਰਾ ਕਹਿੰਦੇ ਆ, ਕਿ ਇਸ ਵਰਤਾਰੇ ਦੇ ਪਿੱਛੇ ਉਹ ਅਣਦਿਸਦੀਆਂ ਤਾਕਤਾਂ ਕਿਹੜੀਆਂ ਸੀ ਜਿਨ੍ਹਾਂ ਨੂੰ ਪਛਾਣਨ ਦੀ ਲੋੜ ਆ। ਕਿਉਂਕਿ ਸਵਾਲ ਇਹ ਹੈ ਕਿ ਜਿਹਦੇ ਖਿਲਾਫ ਅਸੀਂ ਲੜਨਾ ਹੋਵੇ, ਇੱਕ ਤਾਂ ਲੜਨ ਵਾਲੀ ਧਿਰ ਦੇ ਸਾਨੂੰ ਉਹਦੀ ਵਿਚਾਰਕੀ ਦੀ ਸਮਝ ਹੋਣੀ ਚਾਹੀਦੀ ਆ, ਉਹਦੀ ਸਿਧਾਂਤਕ ਪੋਜੀਸ਼ਨ ਦਾ ਪਤਾ ਹੋਣਾ ਚਾਹੀਦਾ, ਤੇ ਦੂਜਾ ਉਹਦੇ ਲੜਨ ਦੇ ਆਪਰੇਟਿਵ ਸਾਧਨ ਕਿਹੜੇ ਨੇ, ਉਹਦੇ ਉਹਦਾ ਆਪਰੇਟਸ ਕੀ ਆ, ਉਹ ਕਿਹਨਾਂ ਕਿਹਨਾਂ ਚੀਜ਼ਾਂ ਨਾਲ ਲੜਦੀ ਆ, ਉਹਨਾਂ ਦੇ ਸੰਦ ਕਿਹੜੇ ਸੀ ਲੜਨ ਦੇ, ਤੇ ਉਹਨਾਂ ਸੰਦਾਂ ਦੀ ਪਛਾਣ ਕਰਕੇ ਤੇ ਸਾਨੂੰ ਇੱਕ ਕਾਊਂਟਰ ਵਿਚਾਰਧਾਰਾ ਵੀ ਸਿਰਜਣਾ ਪਏਗੀ ਤੇ ਕਾਊਂਟਰ ਸੰਦ ਵੀ ਸਿਰਜਣੇ ਪੈਣਗੇ।
ਢੰਗ ਵੀ।
ਮੈਂ ਉਹਦੀ ਇੱਕ ਬਹੁਤ ਖੂਬਸੂਰਤ ਮੈਨੂੰ ਉਦਾਹਰਨ ਲੱਗਦੀ ਹੁੰਦੀ ਆ ਕਿ ਜਿਹੜੇ ਸਾਡੇ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਸੀ, ਪਰਮਿੰਦਰ ਹੋਣੀਂ ਭਾਵੇਂ ਗੁੱਸਾ ਹੀ ਕਰਨ, ਸਾਨੂੰ ਸਮਝਾਉਣਾ ਹੀ ਨਹੀਂ ਆਇਆ ਵੀ ਰਾਸ਼ਟਰਵਾਦ ਕੀ ਆ। ਜੱਟਾਂ ਨੇ ਦੋ ਡਾਂਗਾਂ ਲਈਆਂ ਤੇ ਦੋ ਝੰਡੇ ਲਏ, ਟਰੈਕਟਰ ਮੂਹਰੇ ਬੰਨ੍ਹ ਲਏ, ਇੱਕ ਪਾਸੇ ਆਪਦੀ ਜਥੇਬੰਦੀ ਦਾ ਤੇ ਦੂਜੇ ਪਾਸੇ ਤਿਰੰਗਾ, ਤੇ ਮੁੜ ਕੇ ਬੀਜੇਪੀ ਨੂੰ ਕਿਹਾ ਵੀ ਹੁਣ ਸਾਨੂੰ ਕਹੋ ਦੇਸ਼ ਦੇ ਖਿਲਾਫ। ਸਭ ਤੋਂ ਸੌਖਾ ਰਾਸ਼ਟਰਵਾਦ ਦੀ ਇਹ ਸਮਝ ਆਉਂਦੀ ਮੈਨੂੰ ਕਿ ਵਿਵਹਾਰ 'ਚ ਵਿਵਹਾਰ 'ਚ ਲੜਾਈ ਸਿਧਾਂਤਾਂ ਨਾਲ ਨਹੀਂ ਲੜੀ ਜਾਂਦੀ। ਜੇ ਲੜਾਈ ਸਿਧਾਂਤਾਂ ਨਾਲ ਲੜੀ ਜਾਂਦੀ ਹੁੰਦੀ ਨਾ, ਤਾਂ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਤੇ ਅਰਥ ਸ਼ਾਸਤਰੀ ਇਹ ਲੋਕਾਂ ਦੇ ਨੇਤਾ ਹੋਣੇ ਸੀ। ਲੋਕ ਇਹਨਾਂ ਨੂੰ ਸਿਆਣਦੇ ਨਹੀਂ। ਲੋਕਾਂ ਨੂੰ ਜਿੱਥੇ ਲੱਗਦਾ ਵੀ ਮੇਰਾ ਇਹ ਖਹਿੜਾ ਛਡਾ ਸਕਦਾ, ਲੋਕ ਉਹਨੂੰ ਵੋਟ ਪਾਉਂਦੇ ਆ। ਕਾਰਨ ਕੀ ਆ ਕਿ ਇਕੱਲੇ ਸਿਧਾਂਤ ਨਾਲ ਨਹੀਂ ਲੜਾਈ ਲੜੀ ਜਾ ਸਕਦੀ। ਵਿਵਹਾਰ 'ਚ, ਜ਼ਿੰਦਗੀ ਦੇ ਵਿਵਹਾਰ ਨੂੰ ਸਮਝ ਕੇ, ਲੋਕਾਂ ਦੀ ਭਾਸ਼ਾ ਨੂੰ ਸਮਝ ਕੇ, ਲੋਕਾਂ ਦੇ ਸੱਭਿਆਚਾਰਕ ਮੁਹਾਵਰੇ 'ਚ ਗੱਲ ਕਰਕੇ ਹੀ ਲੋਕਾਂ ਨੂੰ ਗੱਲ ਸਮਝਾਈ ਜਾ ਸਕਦੀ ਆ ਤੇ ਲੋਕਾਂ ਨੂੰ ਚੇਤਨ ਕਰਕੇ ਇੱਕ ਪੜੁੱਲ ਬੰਨ੍ਹ ਕੇ ਇੱਕ ਮੋਰਚੇ ਤੇ ਲਿਆਂਦਾ ਜਾ ਸਕਦਾ ਹੈ। ਸੋ ਜਿਹੜੀ ਗੱਲ ਡਾਕਟਰ ਪਰਮਿੰਦਰ ਹੋਣੀਂ ਕਰ ਰਹੇ ਨੇ, ਉਹ ਇਹੀ ਕੋਸ਼ਿਸ਼ ਕਰ ਰਹੇ ਨੇ ਕਿ ਰਾਸ਼ਟਰਵਾਦ, ਨਸਲਵਾਦ, ਫਿਰਕਾ ਪ੍ਰਸਤੀ ਤੇ ਅੱਗੇ ਜਾ ਕੇ ਫਾਸ਼ੀਵਾਦ, ਇਹਨੂੰ ਉਹ ਪਹਿਲਾਂ ਸੁਧਾਰੂ ਵਿਦਵਾਨਾਂ ਦੀਆਂ ਕੋਟੇਸ਼ਨਾਂ ਦੇ ਕੇ ਪਹਿਲਾਂ ਇਹਨੂੰ ਸਪਸ਼ਟ ਕਰਦੇ ਆ ਤੇ ਫਿਰ ਉਸ ਦੌਰ ਦੇ ਇਤਿਹਾਸਕ ਕੰਟੈਕਸਟ ਨੂੰ, ਜਿਹੜਾ ਕੰਟੈਕਸਟ ਕਿਤੇ ਵਿਸ਼ਵ ਪੱਧਰ ਤੇ ਬਣ ਜਾਂਦਾ ਹੈ, ਕਿਉਂਕਿ ਜਦੋਂ ਉਹ ਗੱਲ ਕਰਦੇ ਆ ਰਾਸ਼ਟਰਵਾਦ ਦੀ ਤਾਂ ਉਹ ਯੂਰਪੀ ਯੂਰਪੀਅਨ ਸਮਾਜਾਂ ਦੇ ਵਿੱਚ ਇੰਡਸਟਰੀਅਲ ਰੈਵੋਲੂਸ਼ਨ ਤੋਂ ਬਾਅਦ ਕੀ ਕੁਝ ਹੁੰਦਾ ਆ, ਕਿਵੇਂ ਉੱਥੇ ਨੇਸ਼ਨ ਸਟੇਟਸ ਬਣਦੀਆਂ ਆ, ਕਿਵੇਂ ਹਰ ਸਟੇਟ ਆਪਣੇ ਆਪਣੇ ਹੱਕ ਲਈ ਆਪਣੀਆਂ ਸਰਹੱਦਾਂ ਤੇ ਆਪਣੇ ਆਪਣੇ ਅਹ, ਜਿਹਨੂੰ ਅਸੀਂ ਕਹਿ ਸਕਦੇ ਵਿਧੀ ਵਿਧਾਨ ਬਣਾਉਂਦੀ ਆ। ਤੇ ਉਸ ਤੋਂ ਬਾਅਦ ਇੱਕ ਐਸੀ ਸਟੇਜ ਵੀ ਆਉਂਦੀ ਆ, ਮੈਂ ਉਸ ਵਿਆਖਿਆ 'ਚ ਹੀ ਆ ਜਾਂਦਾ, ਮੈਂ ਉਸ ਲੇਖ ਦੇ ਹਵਾਲੇ ਨਾਲ ਹੀ ਗੱਲ ਕਰਨੀ ਸ਼ੁਰੂ ਕਰ ਦਿੰਦਾ। ਰਾਸ਼ਟਰਵਾਦ ਨੂੰ ਪਰਿਭਾਸ਼ਿਤ ਕਰਦੇ ਹੋਏ ਉਹ ਸਟਾਲਿਨ ਤੋਂ ਆਪਣੀ ਗੱਲ ਸ਼ੁਰੂ ਕਰਦੇ ਆ ਕਿ ਸਟਾਲਿਨ ਨੇ ਕਿਹਾ ਸੀਗਾ ਕਿ ਇੱਕ ਐਸਾ ਖਿੱਤਾ ਜਿਹਦੀ ਆਪਣੀ ਭਾਸ਼ਾ ਹੋਵੇ, ਉਹਦਾ ਆਪਣਾ ਆਰਥਿਕ ਤਾਣਾ ਬਾਣਾ ਹੋਵੇ ਤੇ ਉੱਥੋਂ ਦੇ ਲੋਕਾਂ ਦਾ ਇੱਕ ਖਾਸ ਕਿਸਮ ਦਾ ਮਨੋਵਿਗਿਆਨਕ ਸੁਭਾਅ ਹੋਵੇ। ਉਹ ਇਸ ਕਰਕੇ ਉਹ ਕਹਿੰਦੇ ਆ ਵੀ ਰਾਸ਼ਟਰਵਾਦ ਦੀ ਪਰਿਭਾਸ਼ਾ ਕਰਦੇ ਹੋਏ ਸਟਾਲਿਨ ਨੂੰ ਤਿੰਨ ਇਕਾਈਆਂ ਦੀ ਗੱਲ ਕਰਦੇ ਆ ਖਾਸ ਤੌਰ ਤੇ, ਕਿ ਆਰਥਿਕਤਾ, ਭਾਸ਼ਾਈ ਤੇ ਸੱਭਿਆਚਾਰਕ ਇਕਾਈ ਜਿਹੜੀ ਕਿਸੇ ਖਿੱਤੇ ਦੀ ਹੁੰਦੀ ਆ, ਉਹਨੂੰ ਅਸੀਂ ਇੱਕ ਰਾਸ਼ਟਰ ਕਹਿ ਸਕਦੇ ਆ। ਤੇ ਨਾਲ ਹੀ ਉਹ ਇਸ ਗੱਲ ਤੇ ਵੀ ਜ਼ੋਰ ਦਿੰਦੇ ਆ ਕਿ ਬਸਤੀਵਾਦੀ ਦੌਰ ਦੇ ਵਿੱਚ ਜਿਸ ਕਿਸਮ ਦੇ ਰਾਸ਼ਟਰਵਾਦ ਪੈਦਾ ਹੋਏ, ਕਦੇ ਹਿੰਦੁਸਤਾਨ 'ਚ ਨਹੀਂ, ਸਾਰੀ ਦੁਨੀਆ 'ਚ, ਕਿਉਂਕਿ ਦੂਜੀ ਅਸੀਂ ਦੇਖਦੇ ਹਾਂ ਕਿ ਵੀਹਵੀਂ ਸਦੀ ਦੇ ਪਹਿਲੇ ਦਹਾਕਿਆਂ 'ਚ ਲਗਭਗ ਦੁਨੀਆ ਦਾ ਤੀਜਾ ਹਿੱਸਾ ਸੀ ਜਿਹੜਾ ਕੋਈ ਬਰਤਾਨਵੀ ਸਾਮਰਾਜ ਦੇ ਖਿਲਾਫ ਲੜ ਰਿਹਾ ਸੀ, ਕੋਈ ਸਪੈਨਿਸ਼ ਦੇ ਖਿਲਾਫ ਲੜ ਰਿਹਾ ਸੀ, ਕੋਈ ਫ੍ਰੈਂਚ ਦੇ ਖਿਲਾਫ ਲੜ ਰਿਹਾ ਸੀ। ਇਹ ਜਿਹੜੀਆਂ ਸਾਮਰਾਜ ਵਿਰੋਧੀ ਲੜਾਈਆਂ ਸੀ, ਇਹ ਸਾਮਰਾਜ ਵਿਰੋਧੀ ਲੜਾਈਆਂ ਦਾ ਇੱਕ ਖਾਸਾ ਇਹ ਸੀ ਕਿ ਜਿਹੜਾ ਉਸ ਵੇਲੇ ਰਾਸ਼ਟਰਵਾਦ ਪੈਦਾ ਹੋਇਆ, ਉਹ ਰਾਸ਼ਟਰਵਾਦ ਸਾਮਰਾਜ ਵਿਰੋਧੀ ਤੇ ਆਪਣੀਆਂ ਆਪਣੀਆਂ ਸਥਾਨਕ ਭਾਸ਼ਾਈ, ਸੱਭਿਆਚਾਰਕ ਤੇ ਆਰਥਿਕ ਇਕਾਈਆਂ ਦੀ ਲੜਾਈ ਲੜਦਾ ਸੀ। ਤੇ ਇਹ ਇਹ ਜਿਹੜਾ ਰਾਸ਼ਟਰਵਾਦ ਸੀ, ਇਹ ਦੇਖਣ ਨੂੰ ਸੈਕੂਲਰ ਲੱਗਦਾ ਸੀ। ਨਾਲ ਦੀ ਨਾਲ ਇਹਦੇ ਵਿੱਚ ਇੱਕ ਹੋਰ ਭਾਵਨਾ ਵੀ ਪਈ ਸੀਗੀ, ਜਿਹਨੂੰ ਅਸੀਂ ਕਹਿੰਦੇ ਦੇਸ਼ ਭਗਤੀ ਦੀ ਭਾਵਨਾ ਸੀ। ਇਸੇ ਕਿਸਮ ਦਾ ਰਾਸ਼ਟਰਵਾਦ ਅਸੀਂ ਵੀ ਉਸਾਰਿਆ, ਪਰ ਸਾਡੇ ਇਸ ਰਾਸ਼ਟਰਵਾਦ ਦੇ ਨਾਲ ਨਾਲ ਇੱਕ ਹੋਰ ਪਰਿਭਾਸ਼ਾ ਵੀ ਸੀ, ਜਿਹੜੀ ਸਾਡੀ ਆਪਣੀ ਧਰਤੀ ਦੇ ਉਹਨਾਂ ਚਿੰਤਕਾਂ ਦੀ ਪਰਿਭਾਸ਼ਾ ਹੈ ਰਾਸ਼ਟਰਵਾਦ ਬਾਰੇ, ਜਿਹੜੇ ਹਿੰਦੂਤਵੀ ਏਜੰਡੇ ਨੂੰ ਪਰਨਾਏ ਹੋਏ ਸੀ, ਜਾਂ ਇਹ ਕਹਿ ਦਈਏ ਕਿ ਜਿਹੜੇ ਹਿੰਦੂਤਵ ਦੇ ਏਜੰਡੇ ਨੂੰ ਪਰਨਾ ਕੇ ਸਾਮਰਾਜ ਦੀ ਸਿੱਧੇ ਸਿੱਧੇ ਰੂਪ ਵਿੱਚ ਉਹਨਾਂ ਦੀ ਉਹ ਮਦਦ ਕਰ ਰਹੇ ਸੀ, ਉਹਨਾਂ ਦੀ ਉਹਨਾਂ ਦੇ ਹਿੱਤਾਂ ਦੀ ਰਾਖੀ ਕਰ ਰਹੇ ਸੀ। ਇਹਨਾਂ ਨੇ ਦੋਨਾਂ ਦਾ ਜ਼ਿਕਰ ਕੀਤਾ, ਡਾਕਟਰ ਭੁਪਿੰਦਰ ਹੋਣਾਂ ਨੇ ਬੜੇ ਵਿਸਥਾਰ ਜ਼ਿਕਰ ਕੀਤਾ ਹੈ ਔਰ ਬਹੁਤ ਸਾਰੇ ਉਹ ਡਾਕੂਮੈਂਟ ਇਹਨਾਂ ਨੇ ਸਾਡੇ ਸਾਹਮਣੇ ਲਿਆ ਦਿੱਤੇ ਆ ਕਿ ਜਿਹੜੇ ਸਾਡੇ ਕੋਲੇ ਅਜੇ ਤੱਕ ਸਾਹਮਣੇ ਨਹੀਂ ਸੀ ਆਏ।
ਖਾਸ ਤੌਰ ਤੇ ਜਦੋਂ ਉਹ ਸਾਵਰਕਰ ਦੀ ਗੱਲ ਕਰਦੇ ਆ ਜੇ ਗੋਲਵਾਲਕਰ ਦੀ ਗੱਲ ਕਰਦੇ ਆ, ਤਾਂ ਉਹ ਉਹਨਾਂ ਦੀ ਪਰਿਭਾਸ਼ਾ ਲੈ ਰਹੇ ਨੇ ਕਿ ਉਹਨਾਂ ਦੀ ਹਿੰਦੁਸਤਾਨੀ ਰਾਸ਼ਟਰ ਬਾਰੇ ਪਰਿਭਾਸ਼ਾ ਕੀ ਆ, ਕਿ ਉਹ ਹਿੰਦੁਸਤਾਨ ਦੇ ਖਿੱਤੇ ਨੂੰ, ਉਹ ਹਿੰਦੁਸਤਾਨ ਦੇ ਰਾਸ਼ਟਰ ਨੂੰ ਇੱਕ ਖਿੱਤੇ ਨਾਲ, ਇੱਥੋਂ ਦੀ ਭਾਸ਼ਾ ਨਾਲ, ਇੱਥੋਂ ਦੀ ਆਰਥਿਕ ਇਕਾਈ ਨਾਲ ਜਾਂ ਇੱਥੋਂ ਦੇ ਲੋਕਾਂ ਦੇ ਸੁਭਾਅ ਨਾਲ ਜੋੜ ਕੇ ਨਹੀਂ ਦੇਖ ਰਹੇ। ਉਹ ਤਾਂ ਇਸ ਖਿੱਤੇ ਨੂੰ ਇੱਕ ਅਧਿਆਤਮਿਕ ਤੇ ਇੱਕ ਮਿੱਥਕ ਅਰਥ ਦੇ ਰਹੇ ਨੇ ਕਿ ਇਹ ਤਾਂ ਜੀ ਖਿੱਤਾ ਬਣਾਇਆ ਹੀ ਰੱਬ ਦਾ, ਅਸੀਂ ਤਾਂ ਜੰਮੇ ਹੀ ਰੱਬ ਦੇ ਰੱਬ ਦੀ ਇੱਛਾ ਨਾਲ ਆ ਤੇ ਅਸੀਂ ਤਾਂ ਰੱਬ ਦੇ ਹੀ ਪੁੱਤਰ ਆ ਤੇ ਅਸੀਂ ਤਾਂ ਅਧਿਆਤਮਿਕ ਆ, ਜਿਵੇਂ ਸਾਡਾ ਹੋਰ ਕੋਈ ਸਰੋਕਾਰ ਹੀ ਨਹੀਂ, ਜਿਵੇਂ ਅਧਿਆਤਮਿਕਤਾ ਤੋਂ ਬਿਨਾਂ ਜ਼ਿੰਦਗੀ 'ਚ ਬੰਦੇ ਦਾ ਕੋਈ ਹੋਰ ਕੋਈ ਸਰੋਕਾਰ ਹੀ ਨਾ ਹੋਵੇ। ਸੈਂਕਟਿਟੀ ਜਿਹਨੂੰ ਅਸੀਂ ਕਹਿੰਦੇ ਹਾਂ, ਪਵਿੱਤਰਤਾ। ਤਾਂ ਉਹ ਇਸ ਖਿੱਤੇ ਦੇ, ਉਹ ਸਾਡੇ ਇਸ ਰਾਸ਼ਟਰਵਾਦ ਨੂੰ ਇੱਕ ਸੇਕਰਡ ਕਾਊ ਬਣਾ ਦਿੰਦੇ ਆ ਕਿ ਇਹ ਜੀ ਹਿੰਦੂ ਖਿੱਤਾ ਆ, ਇਹ ਹਿੰਦੂ ਰਾਸ਼ਟਰ ਆ। ਔਰ ਇਹ ਜਿਹੜੇ ਬੀਜ ਸੀ, ਇਹ ਬੀਜ ਉਦੋਂ ਹੀ ਰੱਖ ਦਿੱਤੇ ਜਾਂਦੇ ਆ ਜਦੋਂ ਸਾਰਾ ਹਿੰਦੁਸਤਾਨ ਸਾਮਰਾਜ ਦੇ ਵਿਰੁੱਧ ਲੜ ਰਿਹਾ ਸੀ ਤੇ ਜਦੋਂ ਸਾਰਾ ਹਿੰਦੁਸਤਾਨ ਇਸ ਗੱਲ ਨੂੰ ਸਮਝ ਰਿਹਾ ਸੀਗਾ ਕਿ ਸਾਮਰਾਜ ਦੇ ਖਿਲਾਫ ਜਿਹੜੀ ਲੜਾਈ ਆ, ਉਹ ਸੈਕੂਲਰ ਹੋ ਕੇ, ਸਭ ਜਾਤੀਆਂ ਨੂੰ ਨਾਲ ਜੋੜ ਕੇ, ਸਭ ਨਸਲਾਂ ਨੂੰ ਨਾਲ ਜੋੜ ਕੇ ਤੇ ਹਰ ਤਰ੍ਹਾਂ ਦੇ ਜੈਂਡਰ ਨੂੰ ਨਾਲ ਜੋੜ ਕੇ ਲੜਾਈ ਲੜਨੀ ਆ। ਇਹ ਉਦੋਂ ਉਹਦੇ ਚ ਇੱਕ ਜ਼ਹਿਰ ਘੋਲਣ ਦੀ ਕੋਸ਼ਿਸ਼ ਕਰਦੇ ਆ ਦੋਨੇ ਜਿਹੜੇ ਸਿਧਾਂਤਕਾਰ ਨੇ ਬੀਜੇਪੀ ਦੇ ਤੇ ਆਰਐਸਐਸ ਦੇ। ਉਸ ਤੋਂ ਬਾਅਦ ਉਹ ਹਵਾਲਾ ਦਿੰਦੇ ਨੇ ਯੂਰਪ ਦੇ ਰਨਾਸਾਂ ਦਾ ਕਿ ਸਾਡੇ ਵੀ ਸੁਧਾਰਵਾਦੀ ਲਹਿਰਾਂ ਚੱਲੀਆਂ ਇੱਥੇ, ਪਰ ਸਾਡੀਆਂ ਸੁਧਾਰਵਾਦੀ ਲਹਿਰਾਂ ਦੇਖੋ ਪੰਜਾਬ ਦੇ, ਮੈਂ ਇੱਥੇ ਗੱਲ ਨਿਬੇੜ ਲਵਾਂ ਥੋੜ੍ਹੀ ਜਿਹੀ, ਕਿ ਇਸੇ ਦੌਰ 'ਚ ਪੰਜਾਬ ਦੇ ਵਿੱਚ ਜਿਹੜੀਆਂ ਸੁਧਾਰਵਾਦੀ ਲਹਿਰਾਂ ਚੱਲਦੀਆਂ, ਧਰਮ ਸੁਧਾਰ ਦੀਆਂ ਲਹਿਰਾਂ ਚੱਲਦੀਆਂ, ਖਾਸ ਤੌਰ ਤੇ ਆਰੀਆ ਸਮਾਜ, ਸਿੰਘ ਸਭਾ ਲਹਿਰ ਤੇ ਅਹਿਮਦੀਆ ਲਹਿਰ ਵਰਗੀਆਂ ਲਹਿਰਾਂ, ਇਹ ਲਹਿਰਾਂ ਪੈਦਾ ਤਾਂ ਹੋਈਆਂ ਸਾਮਰਾਜ ਦੇ ਖਿਲਾਫ, ਪਰ ਅਲਟੀਮੇਟ ਇਹ ਲਹਿਰਾਂ ਸਾਮਰਾਜ ਦੇ ਖਿਲਾਫ ਲੜਨ ਦੀ ਬਜਾਏ ਇੱਕ ਦੂਜੇ ਨਾਲ ਲੜਨ ਲੱਗ ਗਈਆਂ। ਪੰਜਾਬ ਦੇ ਵਿੱਚ ਉੱਨੀਵੀਂ ਸਦੀ ਦੇ ਪਿਛਲੇ ਦਹਾਕਿਆਂ ਦੇ ਵਿੱਚ ਜਿਹੜੀ ਡਿਬੇਟ ਹੁੰਦੀ ਆ ਆਰੀਆ ਸਮਾਜ ਦੀ ਤੇ ਸਿੰਘ ਸਭਾ ਲਹਿਰ ਦੀ, ਚੀਫ ਖਾਲਸਾ ਦੀਵਾਨ ਦੀ, ਇਹ ਸਾਰੀ ਜਿਹੜੀ ਡਿਬੇਟ ਆ, ਇਹ ਹਿੰਦੁਸਤਾਨ ਦੀ ਇਸ ਨੂੰ ਦਮੋਦਰਨ ਕਹਿ ਰਿਹਾ। ਦਮੋਦਰਨ ਆਪਣੀ ਕਿਤਾਬ 'ਚ ਲਿਖ ਰਿਹਾ ਕਿ ਇਹਨਾਂ ਸੁਧਾਰਵਾਦੀ ਲਹਿਰਾਂ ਨੇ ਪਹਿਲੇ ਪੜਾਅ ਤੇ ਸਾਮਰਾਜ ਦਾ ਵਿਰੋਧ ਕੀਤਾ, ਦੂਜੇ ਪੜਾਅ ਤੇ ਇਹਨਾਂ ਲਹਿਰਾਂ ਨੇ ਇੱਕ ਦੂਜੇ ਨਾਲ ਲੜਨਾ ਸ਼ੁਰੂ ਕੀਤਾ, ਧਰਮ ਦੇ ਨਾਂ ਤੇ, ਅਕੀਦਿਆਂ ਦੇ ਨਾਂ ਤੇ, ਤੇ ਹਿੰਦੁਸਤਾਨ ਦੇ ਸੁਤੰਤਰਤਾ ਸੰਗਰਾਮ ਨੂੰ ਕਮਜ਼ੋਰ ਵੀ ਕੀਤਾ ਇਹਨਾਂ ਨੇ। ਸੋ ਅਸੀਂ ਇਹ ਦੇਖਦੇ ਹਾਂ ਕਿ ਇਸ ਵੇਲੇ ਜਦੋਂ ਸਾਡੇ ਇਹ ਕੁਝ ਹੋ ਰਿਹਾ ਸੀਗਾ ਤੇ ਜਿਹੜਾ ਯੂਰਪੀਅਨ ਰਨਾਸਾਂ ਹੈਗਾ, ਜਿਹੜਾ ਯੂਰਪ ਦੇ ਵਿੱਚ ਨੇਸ਼ਨ ਸਟੇਟਸ ਬਣਦੀਆਂ ਨੇ, ਇੱਥੇ ਡਾਕਟਰ ਪਰਮਿੰਦਰ ਹੁਣੀ ਆਪਣਾ ਸਾਰੀ ਜਿਹੜੀ ਕੰਸੰਟਰੇਸ਼ਨ ਆ ਉਹ ਯੂਰਪ ਦੀ ਇਕਾਨਮੀ ਦੇ ਉੱਤੇ ਕਰਕੇ ਕਿ ਕਿਸ ਕਿਸਮ ਦੇ ਆਰਥਿਕ ਸੰਰਚਨਾਵਾਂ ਪੈਦਾ ਹੋ ਰਹੀਆਂ ਸੀ, ਕਿਸ ਕਿਸਮ ਦਾ ਆਰਥਿਕ ਢਾਂਚਾ ਪੈਦਾ ਹੋ ਰਿਹਾ ਸੀ ਉੱਥੇ। ਉਹ ਤਿੰਨ ਹਿੱਸਿਆਂ 'ਚ ਇਹਨੂੰ ਵੰਡ ਲੈਂਦੇ ਆ ਕਿ ਪਹਿਲਾ ਪੜਾਅ ਜਿਹੜਾ ਸੀਗਾ ਉਹ ਵਪਾਰਕ ਪੂੰਜੀ ਦਾ ਪੜਾਅ ਪੜਾਅ ਸੀ, ਜਿਹਨੂੰ ਅਸੀਂ ਵਪਾਰਕ ਸਰਮਾਇਆ ਕਹਿੰਦੇ ਆ, ਮਰਕੈਂਟਾਈਲ ਕੈਪੀਟਲ ਦਾ। ਜਦੋਂ ਜਿਹੜਾ ਯੂਰਪ ਦਾ ਵਪਾਰੀ ਆ, ਉਹ ਆਪਣੇ ਹਿੱਤਾਂ ਦੀ ਖਾਤਰ ਯੂਰਪ ਦੇ ਵੱਖਰੇ ਵੱਖਰੇ ਖਿੱਤਿਆਂ ਦੇ ਵਿੱਚ ਯੂਰਪੀਅਨ ਜਿਹੜਾ ਜਿਹਨੇ ਨਿਵੇਸ਼ ਕਰਦਾ ਹੈ, ਜਿਹੜਾ ਯੂਰਪ ਦਾ ਸਰਮਾਏਦਾਰੀ ਸਰਮਾਏਦਾਰ ਆ, ਉਹ ਕਿਵੇਂ ਮੁਨਾਫੇ ਲਈ ਲੜਦਾ। ਸਰਮਾਏਦਾਰ ਦਾ ਇੱਕੋ ਧਰਮ ਹੁੰਦਾ, ਮਰਕੈਂਟਾਈਲ ਜਿਹੜੀ ਕੈਪੀਟਲ ਆ, ਉਹਦਾ ਇੱਕੋ ਹੀ ਧਰਮ ਹੁੰਦਾ ਕਿ ਚੀਜ਼ ਇੱਧਰੋਂ ਲਓ ਤੇ ਉੱਧਰ ਵੇਚੋ, ਮੁਨਾਫਾ ਕਮਾਓ। ਹੋਰ ਉਹਦਾ ਕੋਈ ਮਨੋਰਥ ਨਹੀਂ ਹੁੰਦਾ, ਕੋਈ ਸਿਆਸੀ ਮਨੋਰਥ ਨਹੀਂ ਹੁੰਦਾ ਉਹਦਾ ਬਹੁਤਾ, ਪਰ ਸਿਆਸੀ ਮਨੋਰਥ ਵਿੱਚ ਦੇ ਇਨਬਿਲਟ ਹੁੰਦਾ ਹੈ। ਦੂਜਾ ਉਹ ਕਹਿ ਰਹੇ ਨੇ ਕਿ ਦੂਜਾ ਦੌਰ ਉਦੋਂ ਆਉਂਦਾ ਕਿ ਜਿਹਨੂੰ ਅਸੀਂ ਉਦਯੋਗਿਕ ਸਰਮਾਇਆ ਕਹਿੰਦੇ ਆ, ਇੰਡਸਟਰੀਅਲ ਕੈਪੀਟਲ ਕਹਿੰਦੇ ਆ। ਇਹ ਉਹ ਦੌਰ ਸੀ ਜਦੋਂ ਐਡਮ ਸਮਿਥ ਦੀ ਕਿਤਾਬ ਦੀ ਬੜੀ ਚਰਚਾ ਹੋਈ ਤੇ ਜਦੋਂ ਇਹ ਮੰਨ ਲਿਆ ਗਿਆ ਕਿ ਜਿਹੜੀ ਆਰਥਿਕਤਾ ਹੀ ਕਿਸੇ ਰਾਸ਼ਟਰ ਦੀ ਉਸਾਰੀ ਦਾ ਸਾਧਨ ਬਣਦੀ ਹੈ। ਤੀਜਾ ਪੜਾਅ ਜਿਹਨੂੰ ਉਹ ਕਹਿੰਦੇ ਆ ਕਿ ਇਸੇ ਦੌਰ ਦੇ ਵਿੱਚ ਕਿ ਜਿਹੜੀ ਯੂਰਪੀਅਨ ਸਰਮਾਏਦਾਰੀ ਆ, ਜਦੋਂ ਉਹ ਆਪਣੇ ਹਿੱਤਾਂ ਲਈ ਰਾਸ਼ਟਰ ਰਾਜ ਉਸਾਰ ਤਾਂ ਲੈਂਦੀ ਆ, ਹਰ ਕੌਮ ਨੇ ਆਪਣੇ ਆਪਣੇ ਖਿੱਤੇ ਦੇ ਆਪਣੇ ਆਪਣੇ ਰਾਜ ਉਸਾਰ ਲਏ ਤੇ ਬਾਅਦ ਵਿੱਚ ਦੁਨੀਆ ਭਰ ਦੇ ਸਰਮਾਏਦਾਰ ਨੂੰ ਲੱਗਿਆ ਕਿ ਸਾਨੂੰ ਤਾਂ ਇਹ ਤੋਂ ਵੱਡੀ ਮੰਡੀ ਚਾਹੀਦੀ ਆ, ਤੇ ਫਿਰ ਨੇਸ਼ਨ ਸਟੇਟਸ ਟੁੱਟਣੀਆਂ ਸ਼ੁਰੂ ਹੁੰਦੀਆਂ ਆ, ਜਿਹਦੇ ਵਿੱਚੋਂ ਬਸਤੀਵਾਦ ਦਾ ਵਰਤਾਰਾ ਆਉਂਦਾ ਆ ਤੇ ਹਰ ਬਸਤੀਕਾਰ ਦੁਨੀਆ ਦੇ ਵੱਡੇ ਖਿੱਤੇ ਨੂੰ ਆਪਣੇ ਕਾਬੂ ਕਰਨਾ ਚਾਹੁੰਦਾ ਹੈ। ਇਸ ਕੰਟੈਕਸਟ ਵਿੱਚ ਸਾਡਾ ਜਿਹੜਾ ਪਹਿਲਾ ਮਾਡਲ ਸੀ ਯੂਰਪ ਦਾ, ਯੂਰਪ ਦਾ ਰਾਸ਼ਟਰਵਾਦ ਦਾ ਪਹਿਲਾ ਮਾਡਲ ਟੁੱਟਣਾ ਸ਼ੁਰੂ ਹੁੰਦਾ ਹੈ। ਪਰ ਇਹਦਾ ਜਵਾਬ ਫਿਰ ਮਾਰਕਸ ਦੇ ਰਿਹਾ। ਮਾਰਕਸ ਨੇ ਇਸੇ ਦੌਰ 'ਚ ਇਹਦਾ ਜਵਾਬ ਦਿੱਤਾ ਕਿ ਜੇ ਪੂੰਜੀਪਤੀਆਂ ਨੂੰ ਆਪਣੀ ਪੂੰਜੀ ਦੇ ਨਿਵੇਸ਼ ਲਈ ਇੱਕ ਸੰਸਾਰ ਚਾਹੀਦਾ ਆ, ਤੇ ਦੁਨੀਆ ਭਰ ਦੇ ਮਜ਼ਦੂਰ ਨੂੰ ਵੀ ਇੱਕ ਸੰਸਾਰ ਚਾਹੀਦਾ ਆ, ਜਿੱਥੇ ਜਾ ਕੇ ਉਹ ਆਪਣੀ ਕਿਰਤ ਕਰ ਸਕੇ, ਜਿੱਥੇ ਆਪਣੀ ਕਿਰਤ ਨੂੰ ਆਪਣੇ ਆਪਣੇ ਹੱਥ ਦੀ ਮਿਹਨਤ ਨੂੰ ਵੇਚ ਸਕੇ। ਸੋ ਇਹ ਉਹ ਦੌਰ ਸੀ, ਇਸ ਕਿਸਮ ਦੇ ਰਾਸ਼ਟਰਵਾਦ ਦਾ ਡਿਬੇਟ ਉੱਥੇ ਵੀ ਚੱਲ ਰਹੀ ਸੀ।